ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮੈਂ ਮੇਰਾ ਅੱਜ ਵਿਰੋਧ ਹੋ ਰਿਹਾ, ਵਿਰੋਧ ਫੋਨਾਂ ਤੇ ਹੋ ਰਿਹਾ। ਜਿਹੜਾ ਵਿਰੋਧ ਹੋਣ ਦਾ ਕਾਰਨ ਮੀਡੀਆ, ਔਰ ਜਿਹੜਾ ਕਹਿ ਲੋ ਮੀਡੀਆ ਕਿਉਂ ਆ, ਮੈਂ ਉਹ ਦੱਸਦਾ। ਮੈਂ ਅੱਜ ਜਦੋਂ ਪਿੰਡਾਂ ਦੇ ਵਿੱਚ ਬੋਲੀ ਜਾਂ, ਉਧਰੋਂ ਤਾਂ ਮੈਂ ਮਾਈਕ ਅੱਗੇ ਬੋਲੀ ਜਾਂਦਾ ਹੁੰਦਾ ਸੀ ਤੇ ਉਧਰੋਂ ਮੈਨੂੰ ਕਹਿੰਦੇ ਗੱਲ ਕਰ ਭਾਈ, ਆਹ ਵਿਰੋਧ 'ਚ ਫੋਨ ਆਇਆ, ਆਹ ਵਿਰੋਧ 'ਚ ਫੋਨ ਆਇਆ। ਪਹਿਲਾਂ ਜਿਹੜਾ ਵਿਰੋਧ ਆ ਮੈਂ ਉਹ ਦੱਸ ਦੇਵਾਂ ਕਿ ਮੈਂ ਅਕਸਰ ਇੱਕ ਕਹਾਵਤ ਗਾਉਣਾ ਹੁੰਨਾ ਕਿ ਸਾਧੂ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ, ਨਾ ਕਿਸੇ ਨਾਲ ਦੋਸਤੀ ਨਾ ਕਿਸੇ ਨਾਲ ਵੈਰ। ਤੇ ਅੱਜ ਮੈਨੂੰ ਭਗਤ ਰਵਿਦਾਸ ਜੀ ਦੇ ਭਗਤਾਂ ਨੇ ਫੋਨ ਕੀਤਾ, ਉਹ ਆਂਦੇ ਜੀ ਇਹ ਰਵਿਦਾਸ ਜੀ ਦੀ ਲਿਖੀ ਹੋਈ, ਸਤਮਾ ਸਤਿਗੁਰੂ ਮਹਾਰਾਜ ਜੀ ਦੀ ਲਿਖੀ ਹੋਈ ਸ਼ਬਦ ਆ ਵੀ ਕਬੀਰਾ ਖੜਾ ਬਾਜ਼ਾਰ ਮੇ। ਮੈਂ ਕਿਹਾ ਜੀ ਸਾਡੇ ਇੱਥੇ ਸਾਧੂ ਕਹਿ ਦਿੰਦੇ ਆ, ਜਿਹੜਾ ਸਭ ਦਾ ਭਲਾ ਚਾਹੁੰਦਾ ਹੋਵੇ, ਜਿਹਨੇ ਪਰਿਵਾਰ ਦਾ ਵੀ ਭਲਾ ਚਾਹਿਆ ਹੋਵੇ ਤੇ ਲੋਕਾਂ ਦਾ ਵੀ ਭਲਾ ਚਾਹਿਆ ਹੋਵੇ, ਜਿਹਨੂੰ ਸਾਧੂ ਆਪਾਂ ਕਹਿੰਦੇ ਸਾਧ। ਤੇ ਮੈਂ ਕਿਹਾ ਜੀ ਜੇ ਇਹ ਸ਼ਬਦ ਗਲਤ ਆ ਤਾਂ ਭਾਈ ਇਹ ਚੀਜ਼ ਦੀ ਮੈਂ ਮਾਫੀ ਚਾਹੁੰਦਾ, ਔਰ ਮੇਰੀ ਕੋਈ ਇੰਨੀ ਔਕਾਤ ਨਹੀਂ ਕਿ ਮੈਂ ਤੋੜ ਮਰੋੜ ਕੇ ਕਿਸੇ ਧਰਮ ਦੇ ਨਾਲ ਮੈਂ ਕਿਸੇ ਧਰਮ ਦੇ ਜਿਹੜੇ ਕਹਿ ਲਓ ਠੇਸ ਪਹੁੰਚਾਊਂਗਾ। ਐਡੀ ਮੇਰੀ ਔਕਾਤ ਨਹੀਂ ਤੇ ਨਾ ਹੀ ਐਡੀ ਔਕਾਤ ਕਦੇ ਬਣ ਸਕਦੀ ਆ। ਮੈਂ ਤਾਂ ਅਕਸਰ ਕਹਿੰਦਾ ਉਹਨਾਂ ਲੋਕਾਂ ਨੂੰ ਕਿ ਧਰਮਾਂ ਤੇ ਜਾਤੀ ਦੀ ਗੱਲ ਨਾ ਕਰੋ, ਇਨਸਾਨੀਅਤ ਦੀ ਗੱਲ ਕਰੋ। ਤੇ ਇਸ ਕਰਕੇ ਬਾਈ ਮੈਂ ਇਸ ਚੀਜ਼ ਦੀ ਮਾਫੀ ਚਾਹੁੰਦਾ। ਤੇ ਮੈਂ ਅੱਗੇ ਵੀ ਕਈ ਵੀਡੀਓ ਦੇ ਵਿੱਚ ਬੋਲਿਆ ਹੋਇਆ, ਇਹ ਹੰਸਰਾਜ ਤੇ ਬੋਲਿਆ ਸੀ ਕਿ ਭਾਈ ਮੈਂ ਕਿਸਾਨਾਂ ਨੂੰ ਗੱਲ ਕਹੀ ਸੀ ਕਿ ਮੈਨੂੰ ਤਾਂ ਸਾਰੇ ਇੱਕੋ ਜਿਹੇ ਆ, ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਪਰ ਜਿਹੜਾ ਕਹਿ ਲਓ ਇਹ ਗੱਲ ਤੇ ਮੇਰਾ ਵਿਰੋਧ ਹੋਇਆ, ਇਸ ਚੀਜ਼ ਦੀ ਮੈਂ ਮਾਫੀ ਚਾਹੁੰਦਾ। ਦੂਜਾ ਮੈਨੂੰ ਇਹ ਜਿਹੜੀ ਗਲਤੀ ਆਉਂਦੀ ਆ ਮੀਡੀਆ ਚੈਨਲਾਂ ਵਾਲਿਆਂ ਦੀ ਕਿ ਵੀਡੀਓ ਤੁਸੀਂ ਮੇਰੇ ਪੇਜਾਂ ਤੋਂ ਚੱਕਦੇ ਆ, ਚੱਕੋ ਲਾਓ, ਮੇਰੀ ਗੱਲ ਆ ਲੋਕਾਂ ਦੇ ਘਰ ਘਰ ਪਹੁੰਚਣੀ ਚਾਹੀਦੀ ਆ, ਪਰ ਤੁਸੀਂ ਵੀਡੀਓ ਜਾਂ ਤਾਂ ਪੂਰੀ ਚਲਾਇਆ ਕਰੋ, ਇਹ ਨਹੀਂ ਵੀ ਪੰਜ ਮਿੰਟਾਂ ਦੀ ਉਹ ਚੀਜ਼ ਚਲਾ ਦਿਓ ਵੀ ਆਪੇ ਹਵਾ ਬਣ ਜੇ, ਵਿਊ ਵੱਧ ਜਾਣ ਤੇ ਅਗਲੇ ਦਾ ਅੱਗਾ ਤੌਰ ਤੇ ਪਿੱਛਾ ਚੌੜ ਹੋ ਜੇ। ਤੁਸੀਂ ਤਾਂ ਆਪਦੇ ਵਿਊਆਂ ਵਾਸਤੇ ਬੰਦਾ ਤਾਂ ਨਾ ਮਾਰੋ। ਹੁਣ ਮੈਂ ਪਿੰਡ ਦੇ ਵਿੱਚ ਆਪਦੇ ਵੜ ਚੁੱਕਿਆ, ਆਹ ਜਿਹੜੀ ਗੱਡੀ 'ਚ ਮੈਂ ਹੁੰਨਾ ਤੇ ਆਹ ਜਿਹੜੀ ਕਹਿ ਲਓ ਆਹ ਦੂਜੀ ਗੱਡੀ ਅੱਗੇ ਲੱਗੀ ਹੁੰਦੀ ਹੈ ਜਿਹੜੀ ਅਨਾਉਂਸਮੈਂਟ ਕਰਦੀ ਵੀ ਭਾਈ ਵਿਸ਼ਵਦੀਪ ਆ ਗਿਆ। ਤੇ ਕੁਝ ਮੇਰੇ ਕਿਸਾਨ ਵੀਰਾਂ ਨੇ ਫੋਨ ਕੀਤਾ ਚੈਨਲਾਂ ਨੂੰ ਕਿ ਵਿਸ਼ਵਦੀਪ, ਹੋਰ ਜੀ ਮਹਾਰਾਜ ਜੀ ਵਧੀਆ ਜੀ ਵਧੀਆ, ਉਹ ਉਹ ਕਹਿ ਰਹੇ ਆ ਕਿ ਕਿਸਾਨਾਂ ਦਾ ਵਿਰੋਧ ਕਰ ਰਿਹਾ ਵਿਸ਼ਵਦੀਪ। ਹੈ ਕਮਾਲ ਹੋ ਗਈ, ਮੈਂ ਕਿਉਂ ਵਿਰੋਧ ਕਰੂੰਗਾ? ਤੇ ਆਖੇ ਬੀਜੇਪੀ ਦਾ ਪੱਖ ਲੈ ਰਿਹਾ।
ਅਖੇ ਹੰਸਰਾਜ ਦਾ ਪੱਖ ਲਿਆ। ਉਹ ਭਰਾਵੋ, ਮੈਂ ਕੋਈ ਪੱਖ ਪੁੱਖ ਨਹੀਂ ਲਿਆ। ਮੈਂ ਇਹ ਕਿਹਾ ਸੀ ਕਿ ਹੰਸਰਾਜ ਦਾ ਤੁਸੀਂ ਵਿਰੋਧ ਕਰੀ ਜਾਂਦੇ ਆ ਤੇ ਕੱਲ ਨੂੰ ਸੀਟ ਕੱਢ ਜਾਣੀ ਉਹਨੇ। ਕੱਢਣੀ ਕਿਵੇਂ ਆ? ਉਹਨੇ ਕਹਿਣਾ ਮੈਂ ਐਸਸੀ ਆ ਤੇ ਮੇਰਾ ਵਿਰੋਧ ਕਰੀ ਜਾਂਦੇ ਆ। ਉਹ ਲੋਕ ਭਲੇ ਲੋਕਾਂ ਨੇ, ਗਰੀਬ ਭਾਈਚਾਰਾ ਜਿਹੜਾ ਐਸਸੀ ਭਾਈਚਾਰਾ, ਉਹਨੇ ਉਹਨਾਂ ਨੂੰ ਚੱਕ ਕੇ ਵੋਟ ਪਾ ਦੇਣੀ ਆ ਵੀ ਹਾਂ ਭਾਈ ਇਹਦਾ ਵਿਰੋਧ ਕਰਦੇ ਆ। ਮੈਂ ਕਿਹਾ ਵਿਰੋਧ ਕਰਨਾ ਤਾਂ ਸਾਰਿਆਂ ਦਾ ਕਰੋ। ਆਉਣ ਵਾਲੇ ਦਿਨਾਂ 'ਚ ਕਹਿੰਦੇ ਜਿਹੜਾ ਆਵਲਾ ਉਹ ਬੀਜੇਪੀ 'ਚ ਜਾ ਰਿਹਾ ਤੇ ਆਵਲੇ ਦਾ ਵਿਰੋਧ ਕਰੋ, ਜਾਖੜ ਵਰਗਿਆਂ ਦਾ ਵਿਰੋਧ ਕਰੋ, ਹੋਰ ਜਿਹੜੇ ਕਈ ਬੰਦੇ ਉਹਨਾਂ ਦਾ ਵਿਰੋਧ ਕਰੋ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਵਿਰੋਧ ਕਰੋ। ਮੈਂ ਇਹ ਗੱਲ ਕੀਤੀ ਆ। ਮੈਂ ਉਹ ਮੈਂ ਕਹਾ ਕਿਸੇ ਪਾਰਟੀ ਦਾ ਵੀ ਪੱਖ ਨਹੀਂ ਪੂਰਦੇ, ਗੱਲ ਯਾਦ ਰੱਖੋ। ਮੈਂ ਬੰਦੇ ਦਾ ਪੱਖ ਪੂਰਦਾ ਹੁੰਨਾ ਜਿਹੜਾ ਪੰਜਾਬ ਦੀ ਗੱਲ ਕਰਦਾ ਵੇ। ਮੈਂ ਉਹਨਾਂ ਦਾ ਪੱਖ ਕਿਵੇਂ ਪੂਰ ਸਕਦਾ ਜਿਹੜੇ ਪੰਜਾਬ ਨੂੰ ਕੁਛ ਸਮਝਦੇ ਨਾ ਹੋਣ, ਪੰਜਾਬ ਨੂੰ ਖਤਮ ਕਰਨ ਤੇ ਤੁਲੇ ਹੋਣ, ਜਵਾਨ ਜਿਹੜਾ ਕਹਿ ਲੋ ਕਿਸਾਨ ਮਜ਼ਦੂਰ ਮਾਰਨ ਤੇ ਤੁਲੇ ਹੋਣ, ਮੈਂ ਕਿਵੇਂ ਉਹਨਾਂ ਦੀ ਗੱਲ ਕਰ ਸਕਦਾ? ਇਹ ਯਾਦ ਰੱਖੋ, ਮੇਰੀ ਗੱਲ ਨੂੰ ਜਦੋਂ ਤੁਸੀਂ ਕਿਸੇ ਚੈਨਲ ਤੇ ਸੁਣਦੇ ਹੋ, ਨਾਲ ਦੀ ਨਾਲ ਜਾਂ YouTube ਜਾਂ Facebook ਤੇ Vishavdeep Fazilka ਭਰ ਕੇ ਮੇਰੀ ਪੂਰੀ ਗੱਲ ਸੁਣ ਲਿਆ ਕਰੋ। ਮੈਂ ਸੱਤ ਸਾਲਾਂ ਦਾ ਬੋਲੀ ਜਾਂਦਾ ਤੇ ਮੈਨੂੰ ਕੀ ਲੋੜ ਪਈ ਆ ਭਾਈ ਕਿਸਾਨ ਦਾ ਵਿਰੋਧ ਕਰਨ ਦੀ? ਜੇ ਵਿਰੋਧ ਕਰਨਾ ਹੁੰਦਾ ਤਾਂ ਖੰਡੌਰੀ ਬਾਰਡਰ ਤੇ ਨਹੀਂ ਜਾਂਦੇ ਸੀ। ਜੇਕਰ ਵਿਰੋਧ ਕਰਨਾ ਹੁੰਦਾ ਦਿੱਲੀ ਧਰਨੇ ਤੇ ਨਹੀਂ ਜਾਂਦੇ ਸੀ। ਜੇਕਰ ਵਿਰੋਧ ਕਰਦੇ ਹੁੰਦੇ ਸ਼ੰਭੂ ਬਾਰਡਰ ਤੇ ਨਹੀਂ ਜਾਂਦੇ ਸੀ। ਭਾਈ ਵਿਰੋਧ ਨਹੀਂ ਕਰਦੇ, ਗੱਲ ਦੱਸੀ ਸੀ। ਤੇ ਮੈਨੂੰ ਲੋਕ ਆਵਾਜ਼ ਚੈਨਲ ਦੇ ਵੀਰ ਨੇ, ਪੱਤਰਕਾਰ ਨੇ ਫੋਨ ਕੀਤਾ, ਕਹਿੰਦੇ ਸਾਨੂੰ ਕਿਸਾਨ ਜਥੇਬੰਦੀਆਂ ਦਾ ਫੋਨ ਆ ਰਿਹਾ। ਮੈਂ ਕਿਹਾ ਹਿਮਤਾਜ ਭਰਾ, ਮੈਂ ਆਹ ਗੱਲ ਕੀਤੀ ਆ ਤੇ ਨਾਲ ਆਹ ਗੱਲ ਕੀਤੀ ਆ ਕਿ ਜਿਹੜੇ ਅੱਜ ਕਿਸਾਨ, ਚਾਹੇ ਕਿਸਾਨ ਚਾਹੇ ਕਿਸਾਨ ਆ ਜਿਹੜਾ ਖੇਤੀ ਨਾਲ ਜੁੜਿਆ, ਮੈਂ ਕਿਸਾਨ ਦੀ ਗੱਲ ਕਰ ਰਿਹਾ, ਨਾ ਕਿ ਜੱਟ ਦੀ ਗੱਲ ਕਰ ਰਿਹਾ, ਮੈਂ ਕਿਸਾਨ ਦੀ ਗੱਲ ਕਰ ਰਿਹਾ। ਜਿਹੜਾ ਪੈਲੀ ਦੀ ਵਾਹੀ ਬੀਜੀ ਕਰਦਾ ਉਹ ਕਿਸਾਨ ਹੁੰਦਾ, ਚਾਹੇ ਕਿਸੇ ਜਾਤੀ ਦਾ ਕਿਸੇ ਧਰਮ ਦਾ ਹੋਵੇ। ਜਿਹੜੀ ਅੱਜ ਕਣਕ ਅੰਬਾਨੀ ਅਡਾਨੀਆਂ ਦੇ ਅੱਡਿਆਂ ਤੇ ਪਹੁੰਚ ਰਹੀ ਆ, ਕੰਪਨੀਆਂ 'ਚ ਪਹੁੰਚ ਰਹੀ ਆ ਪੰਜਾਹ ਰੁਪਈਆਂ ਦੇ ਬਦਲੇ, ਮੈਂ ਉਹਨਾਂ ਨੂੰ ਲਾਹਨਤਾਂ ਪਾਂਗਾ। ਮੈਂ ਕਿ ਉਹਨਾਂ ਦਾ ਵਿਰੋਧ ਕਰੋ, ਉਹਨਾਂ ਦਾ ਬਾਈਕਾਟ ਕਰੋ, ਪਤਾ ਕਰੋ ਕਿਹੜੇ ਜਥੇਬੰਦੀਆਂ ਦੇ ਆ, ਉਹਨਾਂ ਨੂੰ ਜਥੇਬੰਦੀਆਂ ਤੋਂ ਬਾਹਰ ਕੀਤਾ ਜਾਵੇ। ਕਿ ਇੱਕ ਪਾਸੇ ਅਸੀਂ ਸੈਂਕੜੇ ਦੇ ਹਿਸਾਬ ਦੇ ਨਾਲ ਨੌਜਵਾਨ ਬਜ਼ੁਰਗ ਗਵਾ ਕੇ ਆਏ ਆ ਆਪਦੇ, ਕੱਲੇ ਕੱਲੇ ਮਾਵਾਂ ਦੇ ਪੁੱਤ ਸ਼ਹੀਦ ਹੋਏ ਆ ਦਿੱਲੀ। ਦੂਜੇ ਪਾਸੇ ਇੱਥੇ ਆ ਸ਼ੁਭਕਰਨ ਮੁੰਡਾ, ਮਜ਼ਦੂਰ ਕਈ ਸ਼ਹੀਦ ਹੋ ਗਏ। ਤੇ ਭਾਈ ਗੱਲ ਤਾਂ ਮੈਂ ਇਹ ਕੀਤੀ, ਮੇਰੇ ਕਿਸਾਨ ਭਰਾ ਵਿਰੋਧ ਕਰਨ ਤੇ ਆ ਗਏ, ਕੁਝ ਜਥੇਬੰਦੀਆਂ ਨੇ ਲਾਇਆ ਹੋਣਾ ਫੋਨ, ਸਹੀ ਗੱਲ ਵੀ ਆ, ਕਿਉਂ ਨਾ ਵਿਰੋਧ ਕਰਨ ਜਦੋਂ ਕੁਝ ਚੈਨਲਾਂ ਨੇ ਕੱਟ ਕੁੱਟ ਕੇ ਪਾਤੀ ਹੋਣੀ ਆ। ਭਾਈ ਨਹੀਂ, ਮੈਂ ਜਿਹੜੀ ਗੱਲ ਕੀਤੀ ਹੈ ਕੀਤੀ ਆ। ਤੇ ਜਿਹੜੀ ਕਬੀਰ ਮਹਾਰਾਜ ਜੀ ਦੀ ਜਿਹੜੇ ਕਹਿ ਲਓ ਭਗਤ ਜੀ ਦੇ, ਮੈਂ ਤਾਂ ਮਹਾਰਾਜ ਜੀ ਕਹੂੰਗਾ, ਅਕਸਰ ਪ੍ਰਮਾਤਮਾ ਹੀ ਕਵਾਂਗੇ ਅਸੀਂ ਤਾਂ ਭਾਈ, ਕਿ ਉਹਨਾਂ ਦੇ ਜਿਹੜੇ ਲਿਖੇ ਹੋਏ ਸ਼ਬਦ ਆ, ਕਬੀਰਾ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ। ਮੈਨੂੰ ਇਹ ਪ੍ਰਮਾਤਮਾ ਦੀ ਕਸਮ ਖਾ ਕੇ ਕਹਿਣਾ ਕਿ ਮੈਨੂੰ ਅੱਜ ਪਤਾ ਲੱਗਿਆ, ਪ੍ਰਮਾਤਮਾ ਨੂੰ ਜਾਨ ਦੇਣੀ ਆ, ਕਿ ਇਹ ਕਬੀਰ ਸਾਹਿਬ ਜੀ ਨੇ ਕਿਹਾ। ਸਾਧੂ ਵੀ ਉਹਨੂੰ ਕਿਹਾ ਜਾਂਦਾ ਜਿਹੜਾ ਸਾਧੂ ਹੁੰਦਾ, ਸਾਧ ਹੁੰਦਾ। ਸਾਧੂ ਕਿਹਨੂੰ ਕਿਹਾ ਜਾਂਦਾ? ਆਪਾਂ ਅਕਸਰ ਸੁਣਦੇ ਹਾਂ ਕਿ ਜਾਤ ਨਾ ਪੁੱਛੋ ਸਾਧੂ ਕੀ, ਪੂਛ ਲੀਜੀਏ ਗਿਆਨ। ਇਹ ਇਹ ਗੱਲ ਹੈ ਨਾ ਕੋਈ, ਮੈਂ ਝੂਠ ਤਾਂ ਨਹੀਂ ਕਹਿ ਰਿਹਾ। ਤੇ ਇਸ ਕਰਕੇ ਭਾਈ ਸਾਹਿਬ ਤੁਸੀਂ ਵੀ ਮਾਫ ਕਰਨਾ। ਤੇ ਕਿਸਾਨ ਵੀਰੋ, ਜਿਹੜੀ ਗੱਲ ਕਰ ਰਿਹਾ ਇਹ ਗੱਲ ਯਾਦ ਰੱਖਿਆ ਕਰੋ, ਮੈਂ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰੂੰਗਾ ਵੀ ਜਿਹੜਾ ਮੇਰੇ ਪੰਜਾਬ ਨੂੰ ਘਾਟਾ ਆਵੇ। ਯਾਦ ਰੱਖੋ। ਉਹ ਜੇਕਰ ਭਰਾਵੋ ਮੈਂ ਮੈਨੂੰ ਕੀ ਲੋੜ ਪਈ ਆ, ਤੇ ਮੇਰੇ ਹੁਣ ਭਰਾਵਾਂ ਨੂੰ ਬੇਨਤੀ ਆ, ਪਹਿਲਾਂ ਤਾਂ ਮੈਂ ਮਾਤਾ ਹਰਬੰਸ ਕੌਰ ਦਾ ਬਹੁਤ ਧੰਨਵਾਦ ਕਰਦਾ, ਫਿਰ ਮਾਤਾ ਸਿਮਰਨਜੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਦੀ ਬਦੌਲਤ ਅੱਜ ਅਸੀਂ ਵੀਹ ਪੱਚੀ ਦਿਨ ਜਿਹੜਾ ਕਹਿ ਲਓ ਗੱਡੀਆਂ 'ਚ ਤੇਲ ਪਵਾ ਕੇ ਤੁਰ ਪਏ। ਤੇ ਹੁਣ ਮੈਂ ਸੱਜਣਾ ਨੂੰ ਬੇਨਤੀ ਕਰਦਾ ਕਿ ਭਾਈ ਆਉਣ ਵਾਲੇ ਦਿਨਾਂ 'ਚ ਚੋਣ ਨਿਸ਼ਾਨ ਮਿਲਨੇ ਆ, ਨੌ ਹਲਕੇ ਪੈਂਦੇ ਆ ਫਿਰੋਜ਼ਪੁਰ 'ਚ, ਸਾਰੇ ਲੋਕ ਸਭਾ 'ਚ ਹੀ ਨੌ ਹਲਕੇ ਆ, ਤੇ ਉੱਥੇ ਪੋਸਟਰ ਲਾਉਣੇ ਆ, ਤੁਹਾਡਾ ਸਾਥ ਚਾਹੀਦਾ। ਯਾਦ ਰੱਖੋ, ਤੁਹਾਡਾ ਸਾਥ ਚਾਹੀਦਾ। ਸਿਹਤ, ਸਿੱਖਿਆ, ਰੁਜ਼ਗਾਰ ਦੀ ਮੈਂ ਗੱਲ ਕਰਦਾ, ਜਿਹੜੇ ਸੱਜਣ ਜਾਣਦੇ ਆ, ਪੰਜ ਸੱਤ ਸਾਲਾਂ ਤੋਂ ਬੋਲ ਰਿਹਾ, ਉਹਨਾਂ ਨੂੰ ਤਾਂ ਬਹੁਤਾ ਦੱਸਣ ਦੀ ਲੋੜ ਨਹੀਂ। ਔਰ ਕੁਝ ਲੋਕ ਬਾਹਰ ਤੋਂ ਫੋਨ ਕਰਕੇ ਕਹਿੰਦੇ ਭਾਈ ਮਦਦ ਕਰਾਂਗੇ, ਬਾਅਦ ਦੇ ਵਿੱਚ ਫੋਨ ਨਹੀਂ ਚੱਕਦੇ, ਫਿਰ WhatsApp ਤੇ ਫੋਨ ਨਹੀਂ ਚੱਕਦੇ, ਉਹਨਾਂ ਵਾਸਤੇ ਵੀ ਗੱਲ ਗਲਤ ਆ। ਤਾਂ ਮੇਰਾ ਵੀਰ ਇਹ ਮਦਦ ਜ਼ਰੂਰ ਕਰੋ। ਮੇਰੀ ਲੜਾਈ ਉਹਨਾਂ ਧਨਾਢ ਲੋਕਾਂ ਦੇ ਨਾਲ ਆ ਜਿਨ੍ਹਾਂ ਨੇ ਤੁਹਾਡੇ ਪਿਓ ਦਾਦਿਆਂ ਨੂੰ, ਤੁਹਾਡੇ ਪਹਿਲਾਂ ਪਿਓ ਦਾਦਿਆਂ ਨੂੰ ਗੱਲਾਂ 'ਚ ਫਸਾਇਆ, ਫਿਰ ਆਪਣੇ ਮਾਂ-ਬਾਪ ਨੂੰ, ਤੇ ਅੱਜ ਆਪਾਂ ਨੂੰ ਫਸਾਈ ਆਉਂਦੇ ਆ, ਉਹਨਾਂ ਦੇ ਨਾਲ ਲੜਾਈ ਆ। ਤੇ ਭਰਾਵੋ ਇਹ ਮੇਰੇ ਇਕੱਲੇ ਦੀ ਨਹੀਂ, ਤੁਹਾਡੀ ਵੀ ਆ, ਤੁਹਾਡੇ ਬੱਚਿਆਂ ਦੀ ਇਹ ਜ਼ਿੰਦਗੀ ਦੀ ਲੜਾਈ ਲੜਦੇ ਫਿਰਦੇ ਆਉਣ ਵਾਲੇ ਸਮੇਂ ਦੀ। ਇਹ ਨਸ਼ੇ 'ਚ ਤਬਾਹ ਹੋ ਗਏ ਸਾਡੇ ਪੰਜਾਬ ਦੇ ਪੁੱਤ, ਸੱਤ ਸਮੁੰਦਰੋਂ ਪਾਰ ਜਾਂਦੇ ਰਹੇ। ਇਹ ਆਪਣੀ ਲੜਾਈ ਆ, ਮੰਨੋ ਗੱਲ। ਤੇ ਮੈਨੂੰ ਤੁਹਾਡੇ ਸਾਥ ਦੀ ਲੋੜ ਆ, ਮੇਰਾ ਸਾਥ ਦਿਓ ਆਰਥਿਕ ਪੱਖੋਂ ਵੀ। ਫਿਰੋਜ਼ਪੁਰ, ਮੁਕਤਸਰ, ਗੁਰੂ ਹਰਸਹਾਇ, ਜਲਾਲਾਬਾਦ, ਮਲੋਟ, ਅਬੋਹਰ, ਬੱਲੂਆਣਾ, ਫਾਜ਼ਿਲਕਾ, ਇਹ ਸਾਰੇ ਹਲਕਿਆਂ ਦੇ ਲੋਕਾਂ ਨੂੰ ਬੇਨਤੀ ਆ ਕਿ ਭਰਾਵੋ ਵਿਸ਼ਵਦੀਪ ਨੂੰ ਜਾਣਦੇ ਹੀ ਆ ਤਾਂ ਪਿੰਡ ਦੇ ਵਿੱਚ ਵੀ ਮੌਕਾ ਜ਼ਰੂਰ ਦਿਓ ਕਿ ਮੈਨੂੰ ਆਉਣ ਦਿਓ, ਵਿਚਾਰ ਸੁਣਾਉਣ ਦਿਓ। ਮੈਂ ਵੋਟ ਨਹੀਂ ਮੰਗਦਾ, ਵਿਚਾਰ ਦੱਸੂਗਾ।
ਗੱਲਾਂ ਕਹਿਣੀਆਂ ਜਿਹੜੀਆਂ ਤੁਹਾਨੂੰ ਪਾਰਟੀਆਂ ਨੇ ਨਹੀਂ ਦੱਸੀਆਂ। ਉਦੋਂ ਬਾਅਦ ਵੋਟ ਤੁਹਾਡਾ ਦਿਲ ਕਰੇ ਤਾਂ ਪਾ ਦਿਆ ਜੇ, ਨਹੀਂ ਤਾਂ ਤੁਹਾਡੀ ਮਰਜ਼ੀ ਆ। ਪਰ ਉਹਨਾਂ ਨੂੰ ਪਾਉਂਦੇ ਆਏ ਆ ਸੱਤਰ ਸਾਲਾਂ ਤੋਂ, ਤੇ ਜੇ ਕਿਤੇ ਇੱਥੇ ਭੁਲੇਖੇ ਨਾਲ ਵਿਸ਼ਵਦੀਪ ਦਾ ਬਟਨ ਦੱਬ ਦੋਗੇ ਤਾਂ ਉਹਦੇ ਨਾਲ ਤੁਹਾਡਾ ਅੰਗੂਠਾ ਨਹੀਂ ਕੱਸਣਾ, ਯਾਦ ਰੱਖ ਲਓ। ਇੰਨੀ ਕੁ ਬੇਨਤੀ ਆ। ਤੇ ਆ ਭਾਈ ਬੇਨਤੀ ਇਹ ਵੀ ਆ, ਜੇ ਕੋਈ ਸੱਜਣ ਕਿਸੇ ਕੋਲ ਗੱਡੀ ਖੜੀ ਹੈ ਤੇ ਸਾਨੂੰ ਕੋਈ ਪੰਦਰਾਂ ਵੀਹ ਦਿਨਾਂ ਵਾਸਤੇ ਗੱਡੀ ਚਲਾਉਣ ਨੂੰ ਦਿਓ। ਤੁਹਾਡੀ ਜਿਹੋ ਜਿਹੀ ਗੱਡੀ ਹੋਊਗੀ ਉਹ ਜਿਹੀ ਤੁਹਾਨੂੰ ਵਾਪਸ ਕਰਾਂਗੇ, ਇਹ ਬੇਨਤੀ ਆ। ਤੇ ਇੰਨੀ ਕੁ ਬੇਨਤੀ ਕਬੂਲ ਕਰੋ ਜੀ। ਗੱਲ ਮੇਰੀ ਪੂਰੀ ਸੁਣ ਲਿਆ ਕਰੋ। ਤੇ ਚੈਨਲ ਵਾਲਿਆਂ ਨੂੰ ਬੇਨਤੀ ਆ ਭਰਾਵਾ, ਗੱਲ ਚੱਕ ਕੇ ਲਾਉਣੀ ਹੁੰਦੀ ਐ ਐਵੇਂ ਆ, ਇਹ ਨਹੀਂ ਮਤਲਬ ਇਹ ਨਹੀਂ ਕਿ ਆਪਾਂ ਉਹ ਗੱਲ ਬੋਲਣੀ ਆ। ਮੇਰੇ ਜਿਹੜੇ ਸੱਜਣ ਵਿਰੋਧ ਕਰਦੇ ਨੇ, ਜਾ ਕੇ ਪਹਿਲਾਂ ਪੇਜ ਤੇ ਸੁਣ ਲਿਆ ਕਰੋ। ਹੁਣ ਇਹੀ ਬੇਨਤੀ ਆ ਕਿ ਆਰਥਿਕ ਪੱਖੋਂ ਸਾਥ ਚਾਹੀਦਾ, ਆਰਥਿਕ ਪੱਖੋਂ ਨਾ ਦੇ ਤੇਲ ਤੰਦੂ ਜੋ ਤੁਸੀਂ ਕਰ ਸਕਦੇ ਹੋ ਜ਼ਰੂਰ ਕਰੋ ਤੇ ਪੋਸਟਰਾਂ ਦੀ ਜ਼ਰੂਰ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।